ਸ਼ੁਰੂ ਕਰ ਦੇ, ਉਰੇ ਆ ਕੇ ਸ਼ੁਰੂ ਕਰੀਏ।
ਕਰ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਇਲਾਕੇ ਦੀ ਸ਼ਾਨ jaggu hakamwala। ਆਪਾਂ ਨਸ਼ਿਆਂ ਵਿਰੁੱਧ ਲੜਦੇ ਹਾਂ, ਲੋਕਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਅਪੀਲ ਕਰਦੇ ਹਾਂ। ਅੱਜ ਵੀਰ ਇੱਥੇ ਖੜਾ ਸੀ ਗੱਡੀ ਤੇ, ਮੈਨੂੰ ਕੁਦਰਤੀਓ ਦੇਖ ਲਿਆ ਮੈਂ, ਤਾਂ ਮੈਨੂੰ ਭਾਈ ਮੇਰਾ ਰੂਹ ਨਸ਼ਾ ਗਈ ਦੇਖ ਕੇ ਬਾਈ ਨੂੰ। ਮੈਂ ਲੋਕਾਂ ਨੂੰ ਬੇਨਤੀ ਕਰਦਾ, ਵੀਰ ਵਰਗੇ ਬਣੋ, ਸਾਡੇ ਇਲਾਕੇ ਦੀ ਸ਼ਾਨ ਆ। ਆਪਾਂ ਰੋਜ਼ ਲੋਕਾਂ ਪਿੱਛੇ ਲੜਦੇ ਫਿਰਦੇ ਰਹਿੰਦੇ ਆ। ਜੇ ਇਹੋ ਜਿਹੇ ਬਣੋਗੇ, ਸਾਡੇ ਕੋਲੇ ਸਮਾਂ ਨਹੀਂ ਸੀ, ਨਹੀਂ ਅਸੀਂ ਬਾਈ ਦਾ ਪੂਰਾ ਸਨਮਾਨ ਕਰਦੇ। ਪਹਿਲਾਂ ਤਾਂ ਅਸੀਂ ਸਰੋਪਾ ਪਾਵਾਂਗੇ, ਸਾਨੂੰ ਆਹ ਲੈ ਲਓ, ਆਹ ਦੇ ਨਾਲ ਢੱਕ ਤਾਂ ਭਾਈ ਜਿੰਨੇ ਜੋਗੇ ਹੈਗੇ ਹਨਾ, ਪਰ ਜੇ ਊਂ ਟਾਈਮ ਮਿਲਦਾ ਫਿਰ ਬਾਈ ਦੀ ਵੱਡਾ ਵਾਲਪੇਪਰ ਬਣਾ ਕੇ ਦਿੰਦਾ।
ਫਿਰ ਹੈ ਰੁਮਾਲ ਹੈਗਾ ਤਾਂ
ਸਹੀ ਨਹੀਂ ਮੰਨਿਆ ਗਿਆ।
ਕੋਈ ਗੱਲ ਨਹੀਂ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਆਹ ਟਰਾਫੀ ਸੀ ਜੀ ਸਾਡੀ ਪੁਰਾਣੀ ਪਈ ਆ, ਬਾਈ ਨੂੰ ਦਿੰਨੇ ਆ, ਦਲੇਰਾਂ ਦੀ ਨਿਸ਼ਾਨੀ ਹੁੰਦੀ ਆ। ਵੱਡੀ ਬਣਵਾ ਕੇ ਦੇਣੀ ਸੀ ਪਰ ਟਾਈਮ ਨਹੀਂ ਸੀ। ਬਾਈ ਸਲੂਟ ਕਰਦੇ ਯਾਰ ਤੈਨੂੰ, ਬੱਚਿਆਂ ਨੂੰ ਤਿਆਰ ਕਰਕੇ ਹਨਾ।
ਤੇ ਹੋਰ ਆਪਣੇ ਤਾਂ ਪੁੱਤ ਜਦੋਂ ਮਾਵਾਂ ਰੋਂਦੀਆਂ ਸਾਰੀ ਰਾਤ ਨੀਂਦ ਨਹੀਂ ਆਉਂਦੀ ਹੈਗੀ, ਹੁਣ ਤਾਂ ਤੈਨੂੰ ਦੇਖ ਕੇ ਖੁਸ਼ੀ ਹੋਈ ਪਈ ਆ।
ਸ਼ਾਬਾਸ਼, ਜਿਉਂਦਾ ਰਹਿ ਬਾਈ। ਬਾਈ ਆ ਸਾਨੂੰ ਚਾਅ ਚੜਿਆ ਬਾਈ ਨੂੰ ਦੇਖ ਕੇ ਯਾਰ। ਬਾਈ ਇਹੋ ਜਿਹੇ ਹੋਣੇ ਚਾਹੀਦੇ ਆ, ਇਹੋ ਜਿਹੇ ਪੰਜਾਬੀ ਨੇ।
ਮਾਵਾਂ ਆ ਕੇ ਰੋਂਦੀਆਂ ਨੇ ਫਿਰ ਕਿਹੜੇ ਜੀ ਲੱਗਦਾ ਹੁਣ ਤਾਂ ਉਹਦੇ ਤੈਨੂੰ ਖੁਸ਼ੀ ਹੋਈ।
ਚੱਲ ਮੈਂ ਵੀ ਬਾਈ ਵਰਗੇ ਹੀ ਸਰੀਰ ਖਾ ਲਿਆ।